ਪਿੰਡ ਰਪਾਪਾ ਨਾਨਕਪਿੰਡ ਧਾਰੋ ਵਾਲੀ ਦੇ ਸ਼ਮਸ਼ਾਨ ਘਾਟ ਚੋਂ ਮਹਿਲਾ ਦੀ ਮਿਲੀ ਲਾਸ਼ ਪਿੰਡ ਚ ਫੈਲੀ ਸਨਸੁਨੀ ਪਿੰਡ ਤਰੋ ਵਾਲੀ ਚ ਨਾਸ਼ ਨੂੰ ਲੈ ਕੇ ਪਿੰਡ ਦੇ ਸਰਪੰਚ ਹਰਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦਾ ਇੱਕ ਵਿਅਕਤੀ ਜੋ ਸ਼ਮਚਾਨ ਘਟ ਵਿੱਚ ਲਗੇ ਨਲਕੇ ਤੇ ਹੱਤੋਂ ਆਇਆ ਤਾਂ ਸ਼ਮਚਾਨ ਘਟ ਵਿੱਚ ਇੱਕ ਮਹਿਲਾ ਦੀ ਸ਼ੱਕੀ ਹਾਲਤ ਵਿੱਚ ਲਾਸ਼ ਪਈ ਹੋਈ ਸੀ ਜਿਸ ਨੂੰ ਦੇਖ ਕੇ ਉਸ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਅਤੇ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਅੰਮੀਨ ਕੀਤੀ ਜਾ ਰਹੀ ਹੈ ਮਹਿਲਾ ਦੀ ਪਛਾਣ ਕੁਲਜੀਤ ਕੌਰ ਪਤਨੀ ਲਖਬੀਰ ਸਿੰਘ ਪਿੰਡ ਪਾਗਵਾਲ ਵਜੋਂ ਹੋਈ ਹੈ ਲਖਬੀਰ ਸਿੰਘ ਜਿਨ੍ਹਾਂ ਦੀ ਇਹ ਡੈਡਪਾਰਟੀ ਪਈ ਹੈ ਤੁਹਾਡੇ ਕਿ ਲੱਗਦੇ ਪਤਨੀ ਕੀ ਨਾਮ ਹੈ ਉਹਦਾ ਕਲਜੀਤ ਕੋਰ ਕੀ ਕਰਨਾ ਹੈ ਉਹਨਾਂ ਦਾ ਜਿਹੜੇ ਡੈਡਪਾਰਟੀ ਪਈ ਹੈ ਕਾਰਨ ਤਾਂ ਹੁਣ ਪੱਕਾ ਪਤਾ ਨਹੀਂ ਲੱਗਣ ਦੇ ਆਉਣ ਦੇ ਆਪਣਾ ਘਰੋਂ ਦੇ ਆਏ ਆ ਘਰੋਂ ਕਦੋਂ ਆਏ ਸੀ 3 ਵਜੇ ਕੱਲ ਸ਼ਾਮੀ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰ ਮਸੀ ਮੌਤ ਹੋ ਕੇ ਮੌਤ ਦੇ ਦਿਨ ਤੁਹਾਨੂੰ ਤੇ ਲੱਗਦਾ ਵੀ ਕਹਿੰਨੇ ਕੀਤੀ ਆ ਇਹ ਤੋਂ ਨਹੀਂ ਮਦਦ ਰਿਹਾ ਉਥੋਂ ਵੀ ਕਿਤਾ ਗੋਲ ਤੋਂ ਬੈਠੀ ਆ ਗੋਲ ਇਹ ਤੁਸੀਂ ਪਤਾ ਨਹੀਂ ਕਿੱਤਾ ਕਰਦਾ ਇਹ ਨਾ ਪਤਾ ਕੀਤਾ ਹੀ ਨਹੀਂ ਅਸੀਂ ਤੇ ਰਿਪੋਰਟ ਲੱਗ ਗਈ ਜੀ ਕੋਈ ਨਾ ਨਾ ਕੋਈ ਨਹੀਂ ਕੋਈ ਦਸਵੇਰੇ ਮਤਲਬਾਨੂੰ ਪਤਾ ਲੱਗਾ ਵੀ ਬਾਗਾਂ ਨਹੀਂ ਜੀ ਉਮਰ ਕਿੰਨੀ ਕੁ ਲੱਗਦੀ ਹੈ ਇਹਨਾਂ ਦੇ ਉਮਰ ਆਪਣਾ ਹੋਣੀ ਹੈ ਕੋਈ 73 55 ਸਾਲ ਹੋ ਗਈ ਮੱਕਟ ਪੀਸ ਨੂੰ ਤੁਸੀਂ ਧਿਆਨ ਗਲਬੰਦ ਕਰਾਇਆ ਪੋਸਟਮੈਨ ਪਰ ਆ ਜਾ ਰਹੇ ਦੀ ਮੰਨ ਕਰਦੇ ਹਾਂ ਇਹ ਨੂੰ ਮੰਗੋ ਸਾਥੀ ਤਾਂ ਪਤਾ ਲੱਗੇ ਸਾਨੂੰ ਵੀ ਕਿਸ ਸੰਸਾਦ ਚਾਈ ਦੱਸਣੀ ਕਿ ਇਹਦਾ ਪਤਾ ਲੱਗੇ ਕਿ ਕਾਰਨਾਂ ਕਰੇ ਬਹੁਤ ਹੋਈ ਹੈ ਜੀ ਕਿੰਨੇ ਬੱਚੇ ਕਿੰਨੇ ਦੋ ਲੜਕੇ ਸਾਨੂੰ ਤੇ ਸਵੇਰੇ ਮੇਰੇ ਕੋ ਪਿੰਡ ਤੇ ਦੋ ਜਣੇ ਜੰਗਲਪਾਣੀ ਆਏ ਤੇ ਉਹ ਹੱਥ ਲੱਗੇ ਧੋਣੇ ਥੋਣੇ ਨਲਕਾ ਆ ਅੰਦਰ ਤੇ ਨਲਕੇ ਤੋਂ ਬਾਹਰੋਂ ਆਣ ਕੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ ਉਹ ਫਿਰ ਪਿੰਡ ਚ ਲੱਗੇ ਉਹਨਾਂ ਨੂੰ ਫੋਨ ਕੀਤਾ ਮੈਨੂੰ ਮੈਂ ਫਿਰ ਪੁਲਿਸ ਨੂੰ ਦੱਸਿਆ ਉਹ ਆਏ ਨੇ ਹੁਣ ਪਤਾ ਲੱਗਾ ਵੀ ਉਹ ਪਾ ਬੋਲੇ ਦੀ ਜਨਾਨੀ ਉਹ ਤੇ ਕੋਮਤੀ ਪਾ ਗੋੜਾ ਪਰ ਉਹਦੇ ਅਜੇ ਵਾਰਸ ਆ ਰਹੇ ਨੇ ਆਏ ਨਹੀਂ ਕਿ ਉਹਨਾਂ ਕਿਦੋਂ ਦਰਦ ਪਾਦੀ ਮੂਤੀ ਪਈ ਹੋ ਜਦੋਂ ਆਪਾਂ ਆਏ ਲਾਗੇ ਚੁੰਨੀ ਪਈ ਤੇ ਕੁੱਤੇ ਇੱਕਨੇ ਪੂਰੇ ਹੀ ਉਹ ਡੇ ਹੀ ਛੇੜ ਖਾਨ ਨੂੰ ਨਾਕਤ ਵੱਢ ਕੇ ਨਾ ਦੰਦੀਆਂ ਉਹ ਖਾਦਾ ਕੁੱਤੇ ਨੇ ਇੱਕ ਨੇ ਨਾਕਤ ਤੇ ਜ਼ਖਮ ਹੋਇਆ ਕੁੱਤੇ ਨੇ ਕੀਤਾ ਕੁਤੇ ਕਤੇ ਤੇ ਹਾਂ ਭਜਾ ਦਤੇ ਆਣ ਕੇ ਸਰੇ ਤੇ ਪੀਸ ਆਈ ਮੌਕੇ ਹਾਂ ਪੀਸ ਮੌਕੇ ਤੇ ਆਈ ਹੈ ਜੀ ਸਵੇਰ ਦੀ ਇੱਥੇ ਪੀਸ ਕਿੰਨੀ ਕੁ ਮਰਦਿ ਲੱਗਦਾ 10 ਸਾਲ ਦੇ ਏਲਗੇੜਾ ਜੀ ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਕਿ ਧਰਵਾਲੀ ਦੇ ਸ਼ਮਸ਼ਾਨ ਘਾੜ ਚ ਇੱਕ ਔਰਤ ਦੀ ਲਾਸ਼ ਅਸੀਂ ਮੌਕੇ ਤੇ ਪੁੱਜੇ ਹਾਂ ਉਸ ਔਰਤ ਦੇ ਵਾਰਿਸ ਵੀ ਪਹੁੰਚ ਗਏ ਲਖਵੀਰ ਸਿੰਘ ਸਨ ਆਫ ਕਰਮ ਸਿੰਘ ਉਹ ਵੀ ਤਾਂ ਸੱਚੀ ਹੈ ਜੀ। ਕੁਲਜੀਤ ਕੌਰ ਜੀ। ਸੱਚੀ ਮੌਤ ਦਾ ਕਾਰਨ ਕੀ ਹੈ? ਮੌਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਨਾਲ ਔਰ ਜਿਹੜੀ ਡਿਪਰੈਸ਼ਨ ਸੀ ਪਰਿਵਾਰ ਮੁਤਾਬਕ ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਹੁੰਦੇ ਨੇ ਸਟੇਟਮੈਂਟ ਮੈਂ ਮੁਤਾਬਕ। ਉਮਰ ਕਿੰਨੀ ਕੀ ਲੱਗਦਾ ਕਿਨੇ? ਭਈ 52-53 ਦਾ।